ਸੁਣਨੀ ਭਾਵੋ ਹੀਰ ਗੁਲਾਬੀ ਪੂਰੇ ਤੁਹਾਨੂੰ ਕਰੀਏ ਨੀ, ਖੇਡਣ ਦੇ ਦਿਨ ਚਾਰ ਭਾਬੀਏ, ਖੇਡਣ ਦੇ ਦਿਨ ਚਾਰ ਭਾਬੀਏ, ਮੱਥੇ ਬੰਨਣਾ ਪਾਈਏ, ਨੰਦ ਸ਼ਕੀਨਣ ਨੂੰ ਚਿੱਟੀ ਨਾ ਪਰਜਾਈਏ, ਨੰਦ ਸ਼ਕੀਨਣ ਨੂੰ ਚਿੱਟੀ ਨਾ ਪਰਜਾਈਏ, ਨੰਦ ਸ਼ਕੀਨਣ ਨੂੰ ਚਿੱਟੀ ਨਾ ਪਰਜਾਈਏ, ਨੰਦ ਸ਼ਕੀਨਣ ਨੂੰ। ਮਹਿੰਦੀ ਮਹਿੰਦੀ ਹਰ ਕੋਈ ਆਖੇ, ਮਹਿੰਦੀ ਮਹਿੰਦੀ ਹਰ ਕੋਈ ਆਖੇ, ਮੈਂ ਵੀ ਆਖਾਂ ਮਹਿੰਦੀ, ਬਈ ਬਾਗਾਂ ਦੇ ਵਿੱਚ ਸਸਤੀ ਮਿਲਦੀ, ਬਾਗਾਂ ਦੇ ਵਿੱਚ ਸਸਤੀ ਮਿਲਦੀ, ਹੱਟੀਓਂ ਮਿਲਦੀ ਮਹਿੰਦੀ, ਬਈ ਕੋਟ ਕੋਟ ਹੱਥਾਂ ਤੇ ਲਾਈ, ਕੋਟ ਕੋਟ ਹੱਥਾਂ ਤੇ ਲਾਈ, ਪੱਤੀਆਂ ਬਣ ਬਣ ਲੈਂਦੀ ਮਹਿੰਦੀ ਸ਼ਗਨਾਂ ਦੀ, ਪਿੰਡੋਂ ਤੇ ਹੀ ਲੈਂਦੀ ਮਹਿੰਦੀ ਸ਼ਗਨਾਂ ਦੀ, ਪਿੰਡੋਂ ਤੇ ਹੀ। ਸਰਦਾ ਦੋ ਮੁਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ। ਉੱਚੇ ਟਿੱਬੇ ਚੜ੍ਹੀ ਬੋਤੀ ਕਰਦੀ, ਉੱਚੇ ਟਿੱਬੇ ਚੜ੍ਹੀ ਬੋਤੀ ਕਰਦੀ, ਨੀਵੇਂ ਘਰ ਦੀ ਟੇਢੇ ਤੋਰ ਸ਼ੌਕੀਨਣ ਦੀ, ਝੂਠੀ ਝਾੜੇ ਪੇਟੇ ਤੋਰ ਸ਼ੌਕੀਨਣ ਦੀ, ਝੂਠੀ ਝਾੜੇ ਪੇਟੇ ਸ਼ੌਕੀਨਣ ਦੀ। ਤੈਨੂੰ ਕਾਹਦੀ ਸੰਗ ਵੱਜੀਏ, ਉਹਨੇ ਆਪਣੇ ਸ਼ੌਂਕ ਨੂੰ ਪਾਲੇ, ਤੈਨੂੰ ਕਾਹਦੀ ਸੰਗ ਵੱਜੀਏ, ਆਪਣੇ ਸ਼ੌਂਕ ਨੂੰ ਪਾਲੇ, ਤੈਨੂੰ ਕਾਹਦੀ ਸੰਗ ਵੱਜੀਏ,
ਪਾਤੜਾਂ ਦੀ ਸੁੰਦਰ ਬਸਤੀ ਦੇ ਵਿੱਚ ਅੱਜ ਜਿਹੜਾ ਕਿ ਰੰਗਾ ਰੰਗ ਤਿਉਹਾਰ ਮਨਾਇਆ ਜਾ ਰਿਹਾ ਹੈ। ਕਾਫੀ ਨੱਚ ਟੱਪ ਕੇ ਇੱਥੇ ਘਰਾਂ ਦੀਆਂ ਸਵਾਣੀਆਂ ਜਿਹੜੀਆਂ ਖੁਸ਼ੀਆਂ ਮਨਾ ਰਹੀਆਂ ਹੈ। ਜਿਹੜੇ ਤੀਆਂ ਦਾ ਤਿਉਹਾਰ ਪੁਰਾਣੇ ਰੀਤੀ ਰਿਵਾਜ ਸੀਗੇ ਚੱਲਦੇ, ਉਹਨਾਂ ਨੂੰ ਭੁੱਲੇ ਜਾ ਰਹੇ ਸੀ, ਅੱਜ ਉਹ ਉਸੇ ਤਰ੍ਹਾਂ ਹੀ ਦੁਬਾਰੇ ਫਿਰ ਚੱਲਦਾ ਤੁਹਾਨੂੰ ਨਜ਼ਰ ਆਵੇਗਾ। ਅਸੀਂ ਇਸ ਵਕਤ ਪਹੁੰਚ ਅੱਜ ਪਾਤੜਾਂ ਦੀ ਜਿਹੜੀ ਕਿ ਸੁੰਦਰ ਬਸਤੀ ਜਾਂ ਹੋਰ ਅ, ਕਈ ਇਲਾਕੇ ਦੀਆਂ ਜਿਹੜੀਆਂ ਕਿ ਇੱਥੇ ਘਰਾਂ ਦੀਆਂ ਸਵਾਣੀਆਂ ਜਿਹੜੀਆਂ ਔਰ ਬੱਚੇ ਵੀ ਆ, ਕਿ ਛੋਟੀਆਂ ਵੀ ਆ, ਬੱਚੀਆਂ ਵੀ ਆ, ਇੱਥੇ ਤੀਆਂ ਦਾ ਤਿਉਹਾਰ ਮਨਾ ਰਹੀਆਂ। ਅਸੀਂ ਕਿਸ ਤਰ੍ਹਾਂ ਦੀਆਂ ਬੋਲੀਆਂ ਔਰ ਕਿਸ ਤਰ੍ਹਾਂ ਜਿਹੜਾ ਅੱਜ ਰਲ ਮਿਲ ਕੇ ਸਾਰੇ ਪਰਿਵਾਰਾਂ ਸਮੇਤ ਪਹੁੰਚੇ ਹੋਏ ਨੇ, ਕਿਸ ਤਰ੍ਹਾਂ ਦਾ ਇਹ ਤਿਉਹਾਰ ਨੂੰ ਤੁਸੀਂ ਚਾਰ ਚੰਦ?
ਹਾਂਜੀ, ਇਹ ਤਿਉਹਾਰ ਹਰ ਸਾਲ ਦੀ ਤਰ੍ਹਾਂ ਸੁੰਦਰ ਬਸਤੀ ਪਾਤੜਾਂ ਰਵਿਦਾਸ ਧਰਮਸ਼ਾਲਾ ਵਿਖੇ ਮਨਾਇਆ ਜਾਂਦਾ ਹੈ। ਇਹ ਸਾਡੇ ਮੌਜੂਦਾ ਐਮ ਸੀ ਕ੍ਰਿਸ਼ਨ ਪ੍ਰਧਾਨ ਜੀ ਵੱਲੋਂ ਹਰ ਸਾਲ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਉਸੇ ਪ੍ਰੋਗਰਾਮ ਦੇ ਆਰੰਭ ਦੇ ਵਿੱਚ ਇਹ ਸਟਾਰਟਿੰਗ ਤੋਂ ਹੀ ਦੋ ਤਿੰਨ ਸਾਲਾਂ ਤੋਂ ਲਗਾਤਾਰ ਮਨਾਇਆ ਜਾ ਰਿਹਾ ਹੈ। ਸੋ ਇਹ ਹਰ ਸਾਲ ਦੋ ਢਾਈ ਸੌ ਕੁੜੀਆਂ ਮੁਹੱਲੇ ਦੀਆਂ, ਸ਼ਹਿਰ ਵਾਸੀਆਂ ਮਿਲ ਕੇ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ, ਜਿਸ ਕਰਕੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਸਾਰੀਆਂ ਕੁੜੀਆਂ ਰਲ ਮਿਲ ਕੇ ਇੱਥੇ ਤੀਆਂ ਦੇ ਵਿੱਚ ਪਹੁੰਚਦੀਆਂ ਨੇ।
ਜਿਵੇਂ ਤੁਸੀਂ ਸੱਜ ਧੱਜ ਕੇ ਆਏ ਹੋਏ ਹੋ, ਕਈ ਤਰ੍ਹਾਂ ਦੇ ਹੋਰ ਪਕਵਾਨ ਵੀ ਬਣਾਏ ਹੋਣਗੇ ਇੱਥੇ, ਬੱਚੇ ਵੀ, ਛੋਟੇ ਛੋਟੀਆਂ ਕੁੜੀਆਂ ਵੀ ਜਿਹੜੀਆਂ ਆਈਆਂ ਹੋਈਆਂ, ਕਾਫੀ ਅੱਜ ਅ, ਰੰਗ ਵਿੱਚ ਰੰਗੀਆਂ ਹੋਈਆਂ ਨੇ, ਔਰ ਕਿਸ ਤਰ੍ਹਾਂ ਦੇ ਅੱਜ ਜਿਹੜੀਆਂ ਬੋਲੀਆਂ ਔਰ ਗਿੱਧਾ ਪੈ ਰਿਹਾ?
ਹਾਂਜੀ, ਇਸ ਤਰ੍ਹਾਂ ਛੋਟੇ ਬੱਚਿਆਂ ਦੀਆਂ ਪਰਫੋਰਮੈਂਸਾਂ ਅਤੇ ਵੱਡੀਆਂ ਕੁੜੀਆਂ ਦੀਆਂ ਪਰਫੋਰਮੈਂਸਾਂ ਅਲੱਗ-ਅਲੱਗ ਕਰਵਾਈਆਂ ਗਈਆਂ ਨੇ। ਸਾਡਾ ਇਹ ਸਮਾਜ ਨੂੰ ਇੱਕ ਸੁਨੇਹਾ ਕਿ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲਣਾ ਅਤੇ ਪੰਜਾਬੀ ਮਾਂ ਬੋਲੀ ਨਾਲ ਜੋੜਨਾ, ਇਹੀ ਸਾਡਾ ਮੇਨ ਮਕਸਦ ਆ ਤੀਆਂ ਦਾ।
ਕੀ ਸੰਦੇਸ਼ ਦੇਣਾ ਚਾਹੋ?
ਅਸੀਂ ਸਮਾਜ ਨੂੰ ਇਹੀ ਸੰਦੇਸ਼ ਦੇਣਾ ਹੈ ਕਿ ਤੀਆਂ ਹਰ ਪਿੰਡ ਸ਼ਹਿਰ ਦੇ ਵਿੱਚ ਮਨਾਈਆਂ ਜਾਣ ਅਤੇ ਧੀਆਂ ਨੂੰ ਬੇਗਾਨਾ ਧਨ ਨਾ ਸਮਝ ਕੇ ਆਪਣੇ ਧੀਆਂ ਪੁੱਤਰਾਂ ਵਾਂਗੂ ਪੜ੍ਹ ਲਿਖ ਕੇ, ਪੜ੍ਹਾ ਲਿਖਾ ਕੇ ਉਹਨੂੰ ਵਧੀਆ ਇਨਸਾਨ ਬਣਾਇਆ ਜਾ ਜਾਵੇ। ਅਤੇ ਅਸੀਂ ਧੀਆਂ ਦੇ ਇਹ ਤੀਆਂ ਦਾ ਤਿਉਹਾਰ ਜੋ ਮਨਾਉਂਦੇ ਹਾਂ, ਸਾਰੀਆਂ ਬੀਬੀਆਂ ਭੈਣਾਂ ਦੇ ਮਾਣ ਸਨਮਾਨ ਇਸੇ ਤਰ੍ਹਾਂ ਹੀ ਹਰ ਪਿੰਡ ਸ਼ਹਿਰ ਦੇ ਵਿੱਚ ਹੋਣ ਹੋਣੇ ਚਾਹੀਦੇ ਹਨ।
ਕੀ ਲੱਗਦਾ ਤੁਹਾਨੂੰ, ਹਰ ਸਾਲ ਐਸੇ ਤਰ੍ਹਾਂ ਹੀ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ, ਜਾਂ ਕਿੰਨਾ ਸਮੇਂ ਤੋਂ ਤੁਸੀਂ ਇਹ ਮਨਾਉਂਦੇ ਆ ਰਹੇ ਹੋ?
ਹਾਂਜੀ, ਪਿਛਲੇ ਅਸੀਂ ਦੋ ਤਿੰਨ ਸਾਲਾਂ ਤੋਂ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਜਾ ਰਹੇ ਅਤੇ ਅੱਗੇ ਵੀ ਇਸੇ ਤਰ੍ਹਾਂ ਤਿਉਹਾਰ ਮਨਾਉਂਦੇ ਰਵਾਂਗੇ ਅਤੇ ਜੋ ਬਣਦਾ ਮਾਣ ਸਨਮਾਨ ਜੋ ਧੀਆਂ ਨੂੰ ਇੱਕ ਸਮਾਜ ਦੇ ਵਿੱਚ ਮਿਲਣਾ ਚਾਹੀਦਾ, ਅਸੀਂ ਉਸਦੇ ਪੂਰੇ ਹੱਕ ਵਿੱਚ ਹਾਂ ਕਿ ਇਸੇ ਤਰ੍ਹਾਂ ਹੀ ਮਾਣ ਇੱਜ਼ਤ ਦੇ ਨਾਲ ਅਤੇ ਸਮਾਜ ਦੇ ਵਿੱਚ ਧੀਆਂ ਦੇ ਹੋਰ ਜ਼ਿਆਦਾ ਜੋ ਮਾਣ ਸਨਮਾਨ ਵਧੇ ਰਹਿਣ, ਇਸ ਲਈ ਮਨਾਉਂਦੇ ਰਵਾਂਗੇ।